ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਮੱਕਾ ਮਦੀਨਾ। ਜਦੋਂ ਬਾਬਾ ਨਾਨਕ ਜੀ ਮੱਕੇ ਮਦੀਨੇ ਜਾਂਦੇ ਨੇ, ਮਰਦਾਨੇ ਸੰਗ ਫਿਰ ਉੱਥੇ ਕੀ ਹੁੰਦਾ, ਕਿਸ ਤਰ੍ਹਾਂ ਦੇ ਲੋਕਾਂ ਨਾਲ ਸਾਹਮਣਾ ਹੁੰਦਾ, ਕੀ ਵਾਰਤਾਲਾਪ ਹੁੰਦੀ ਹੈ, ਕਿਹੋ ਜਿਹੀਆਂ ਪ੍ਰਸਥਿਤੀਆਂ ਹੁੰਦੀਆਂ ਨੇ। ਆਓ ਇਸ ਵੀਡੀਓ ਦੇ ਵਿੱਚ ਸਾਰੇ ਸੁਣਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ।
ਗੁਰੂ ਪਿਆਰੀ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸ ਤਰ੍ਹਾਂ ਮੱਕੇ ਦੀ ਯਾਤਰਾ ਤੇ ਗਏ, ਉੱਥੇ ਵੀ ਇੱਕ ਬਹੁਤ ਵੱਡੀ ਕਰਾਮਾਤ ਵਾਪਰੀ ਸੀ, ਜਿਸ ਕਰਾਮਾਤ ਤੋਂ ਅੱਜ ਦੇ ਲੋਕ ਮੁਨਕਰ ਹਨ। ਕਹਿੰਦੇ ਨੇ ਇਸ ਤਰ੍ਹਾਂ ਕੀ ਹੋ ਸਕਦਾ ਹੈ, ਨਹੀਂ ਹੋ ਸਕਦਾ। ਤੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੇ ਵਿੱਚ ਇਹ ਗੱਲ ਦੀ ਹਾਮੀ ਵੀ ਭਰੀ ਹੈ। ਤਾਂ ਆਓ ਜੀ ਆਪਾਂ ਇਹ ਕਥਾ ਵਿਚਾਰ ਸਰਵਣ ਕਰੀਏ ਜਦੋਂ ਗੁਰੂ ਨਾਨਕ ਸਾਹਿਬ ਜੀ ਮੱਕੇ ਗਏ ਆ। ਗੁਰਮੁਖ ਪਿਆਰਿਓ, ਕੁਝ ਵਿਦਵਾਨਾਂ ਦਾ ਮੰਨਣਾ ਹੈ ਗੁਰੂ ਮਹਾਰਾਜ ਨੇ ਆਪਣੀ ਆਖਰੀ ਯਾਤਰਾ ਮੱਕੇ, ਮਦੀਨੇ ਅਤੇ ਬਗਦਾਦ ਦੀ ਕੀਤੀ ਹੈ। ਇਸ ਯਾਤਰਾ ਦੇ ਸਮੇਂ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਮਰਦਾਨਾ ਜੀ ਸਨ। ਜਦੋਂ ਮਹਾਰਾਜ ਮੱਕੇ ਗਏ, ਉਹਨਾਂ ਨੇ ਮੁਸਲਮਾਨਾਂ ਵਾਲਾ ਪਹਿਰਾਵਾ ਪਾਇਆ ਹੋਇਆ ਸੀਗਾ। ਉਹਨਾਂ ਨੇ ਨੀਲਾ ਬਾਣਾ ਮਹਾਰਾਜ ਜੀ ਨੇ ਪਹਿਨਿਆ, ਕਿਉਂਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅਸਲ ਦੇ ਵਿੱਚ ਉੱਥੋਂ ਦੇ ਕਾਜ਼ੀਆਂ ਨੂੰ ਸੱਚ ਦਾ ਉਪਦੇਸ਼ ਦੇਣ ਚੱਲੇ ਸੀ ਤੇ ਮਹਾਰਾਜ ਨੂੰ ਜੇ ਕਦੇ ਸਰੀਰਕ ਪੋਸ਼ਾਕ ਵੀ ਉੱਦਾਂ ਦੀ ਪਹਿਨਣੀ ਪੈ ਗਈ ਇਲਾਕੇ ਦੇ ਮੁਤਾਬਕ, ਸਮੇਂ ਦੇ ਮੁਤਾਬਕ, ਤਾਂ ਵੀ ਮਹਾਰਾਜ ਨੇ ਸੰਕੋਚ ਨਹੀਂ ਕੀਤਾ। ਅਸਲ ਵਿੱਚ ਗੁਰੂ ਦਾ ਮਨੋਰਥ ਜਿਹੜਾ ਸੱਚ ਧਰਮ ਦਾ ਉਪਦੇਸ਼ ਕਰਨਾ ਸੀ। ਤਾਂ ਮਹਾਰਾਜ ਜਦੋਂ ਮੱਕੇ ਗਏ ਆ, ਉਹਨਾਂ ਦੇ ਹੱਥ ਦੇ ਵਿੱਚ ਆਸਾ ਡੰਡਾ ਸੀ, ਇੱਕ ਸੋਟਾ ਸੀ, ਕੱਛ ਦੇ ਵਿੱਚ ਕਿਤਾਬ ਸੀ, ਇੱਕ ਲੋਟਾ ਸੀ ਅਤੇ ਮਹਾਰਾਜ ਜੀ ਦੇ ਕੋਲ ਉਹ ਜਿਹੜੀ ਮੁਸਲਮਾਨ ਵੀਰ ਨਮਾਜ਼ ਪੜ੍ਹਨ ਲੱਗੇ ਇੱਕ ਮਸੱਲਾ, ਜਿਹਨੂੰ ਆਪਾਂ ਚਟਾਈ ਵੀ ਕਹਿੰਦੇ ਆ, ਵਿਛਾਉਂਦੇ ਆ, ਉਹ ਵੀ ਮਹਾਰਾਜ ਦੇ ਕੋਲ ਸੀ। ਸੂਰਤ ਸ਼ਹਿਰ ਤੋਂ ਮਹਾਰਾਜ ਸਮੁੰਦਰੀ ਜਹਾਜ਼ ਵਿੱਚ ਬੈਠ ਕੇ ਅਰਬ ਸਾਗਰ ਤੇ ਜਾ ਕੇ ਉਤਰੇ ਆ। ਮਾਰੂਥਲਾਂ ਦੀ ਤੱਤੀ ਰੇਤ ਵਿੱਚੋਂ ਲੰਘਦੇ ਹੋਏ ਬਾਬਾ ਨਾਨਕ ਜੀ, ਭਾਈ ਮਰਦਾਨਾ ਜੀ ਮੱਕੇ ਪਹੁੰਚੇ ਆ। ਰਸਤਾ ਬੜਾ ਔਖਾ ਸੀ। ਭਾਈ ਮਰਦਾਨਾ ਜੀ ਨੂੰ ਬਹੁਤ ਥਕਾਵਟ ਹੋ ਗਈ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਪੈਰਾਂ ਵਿੱਚ ਵੀ ਛਾਲੇ ਪੈ ਗਏ ਆ। ਹੁਣ ਉਮਰ ਵੀ ਹੋ ਚੁੱਕੀ ਸੀ, ਇਸੇ ਕਰਕੇ ਤੁਰਨਾ ਬੜਾ ਔਖਾ ਲੱਗ ਰਿਹਾ ਸੀ। ਸ਼ਾਮ ਨੂੰ ਜਦੋਂ ਮੱਕੇ ਪਹੁੰਚੇ ਮਹਾਰਾਜ ਸੱਚੇ ਪਾਤਸ਼ਾਹ ਜੀ, ਹਨੇਰਾ ਹੋ ਗਿਆ। ਗੁਰੂ ਨਾਨਕ ਸਾਹਿਬ ਜੀ ਜ਼ਮੀਨ ਤੇ ਲੇਟ ਗਏ, ਝੱਟ ਹੀ ਉਹਨਾਂ ਦੀ ਅੱਖ ਲੱਗ ਗਈ। ਉਹਨਾਂ ਨੂੰ ਇਸ ਗੱਲ ਦਾ ਧਿਆਨ ਨਹੀਂ ਰਿਹਾ ਕਿ ਉਹਨਾਂ ਦੇ ਪੈਰ ਪਵਿੱਤਰ ਕਾਬੇ ਦੇ ਵੱਲ ਆ, ਮੱਕੇ ਦੇ ਵੱਲ ਆ। ਕਿਉਂਕਿ ਆਮ ਜਿਹੜੇ ਮੁਸਲਮਾਨ ਵੀਰ ਹਨ, ਉਹ ਪੱਛਮ ਦੇ ਵੱਲ ਹੀ ਸਜਦਾ ਕਰਦੇ ਆ, ਪੱਛਮ ਦੇ ਵਿੱਚ ਮੱਕੇ ਨੂੰ ਮੰਨਦੇ ਆ ਕਿ ਇੱਧਰ ਸਾਡਾ ਮੱਕਾ ਕਾਬਾ ਹੈ, ਇਸ ਕਰਕੇ ਉਧਰ ਨੂੰ ਮੁੱਖ ਕਰਕੇ ਉਹ ਨਮਾਜ਼ ਅਦਾ ਕਰਦੇ ਆ। ਭਾਈ ਗੁਰਦਾਸ ਜੀ ਲਿਖਦੇ ਨੇ ਆਪਣੀ ਵਾਰ ਦੇ ਵਿੱਚ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕੱਛ, ਕੂਜਾ ਬਾਂਗ ਮੁਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ, ਜਿੱਥੇ ਹਾਜੀ ਹੱਜ ਗੁਜ਼ਾਰੀ। ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੇ ਮਸੀਤ ਵਿੱਚ ਜਾ ਕੇ ਉੱਥੇ ਮਹਾਰਾਜ ਨੇ ਆਪਣਾ ਆਸਣ ਲਾਇਆ ਗੁਰੂ ਨਾਨਕ ਸਾਹਿਬ ਜੀ ਨੇ। ਤੇ ਉੱਥੋਂ ਦਾ ਇੱਕ ਕਾਜੀ ਸੀ ਜਿਹਦਾ ਨਾਮ ਸੀ ਜੀਵਨ, ਉਹ ਬਹੁਤ ਗੁੱਸੇਖੋਰ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਅਸਲ ਦੇ ਵਿੱਚ ਇਹਨਾਂ ਦੇ ਹੰਕਾਰ ਨੂੰ ਤੋੜਨ ਵਾਸਤੇ ਅਤੇ ਇਹਨਾਂ ਨੂੰ ਸਿੱਖਿਆ ਦੇਣ ਵਾਸਤੇ ਇੱਥੇ ਮੱਕੇ ਦੇ ਵਿੱਚ ਮਹਾਰਾਜ ਜੀ ਆਏ ਆ ਇੰਨੀ ਦੂਰ ਚੱਲ ਕੇ। ਜਦੋਂ ਰਾਤ ਹੋ ਗਈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਆਰਾਮ ਕੀਤਾ। ਜੀਵਨ ਨਾਂ ਦੇ ਮੁੱਲੇ ਨੇ ਦੇਖ ਲਿਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆ ਕੇ ਬਹੁਤ ਵੱਟ ਕੇ ਕੱਸ ਕੇ ਲੱਤ ਮਾਰੀ ਤੇ ਕਿਹਾ, ਕਿਹੜਾ ਤੂੰ ਖੁਦਾ ਤੋਂ ਮੁਨਕਰ ਨਾ ਸ਼ੁਕਰਾ ਹੋ ਕੇ ਸੌਂ ਰਿਹਾ? ਤੂੰ ਕੋਈ ਕਾਫਰ ਲੱਗਦਾ ਜਿਹਨੇ ਆਪਣੀਆਂ ਲੱਤਾਂ ਖੁਦਾ ਵਾਲੇ ਪਾਸੇ ਕੀਤੀਆਂ ਨੇ, ਇਹ ਪਾਪੀਆਂ ਦੇ ਵਾਂਗ ਸੌਂ ਰਿਹਾ ਮੌਜ ਦੇ ਨਾਲ। ਇਹ ਗੱਲ ਨੂੰ ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਲਿਖਦੇ ਆ ਇਤਿਹਾਸਕ ਘਟਨਾ ਨੂੰ, ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ, ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ, ਟੰਗੋ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ। ਤਾਂ ਇਹਦੇ ਵਿੱਚ ਸਾਰੀ ਗੱਲ ਛੁਪੀ ਹੋਈ ਆ। ਉਹਨਾਂ ਨੇ ਆਪਣੇ ਵੱਡੇ ਕਾਜੀ ਰੁਕਨਦੀਨ ਨੂੰ ਵੀ ਦੱਸਿਆ। ਕਾਜੀਆਂ ਨੂੰ ਬੜਾ ਗੁੱਸਾ ਆਇਆ, ਭੱਜੇ ਭੱਜੇ ਸਾਰੇ ਆਏ ਆ, ਲੋਕਾਂ ਦੀ ਭੀੜ ਲੱਗ ਗਈ। ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮੀਆਂ ਜੀ ਦੇਖੋ ਜੀ, ਤੁਸੀਂ ਕਿਉਂ ਇੰਨਾ ਗੁੱਸਾ ਕਰਦੇ ਹੋ? ਮੈਂ ਬਹੁਤ ਥੱਕਿਆ ਹੋਇਆ ਹਾਂ। ਤਾਂ ਜੀਵਨ ਨਾਂ ਦਾ ਕਾਜੀ ਕਹਿਣ ਲੱਗਾ ਗੁੱਸੇ ਵਿੱਚ ਕਿ ਤੂੰ ਖੁਦਾ ਦੇ ਘਰ ਕਾਬੇ ਵੱਲ ਲੱਤਾਂ ਕਰਕੇ ਪਿਆ, ਤੈਨੂੰ ਕੋਈ ਹੋਸ਼ ਨਹੀਂ। ਗੁਰੂ ਮਹਾਰਾਜ ਜੀ ਦੇ ਚਿਹਰੇ ਤੇ ਸਦਾ ਵਰਗੀ ਸ਼ਾਂਤੀ ਸੀ, ਚਮਕ ਸੀ। ਕਹਿਣ ਲੱਗੇ, ਮੇਰੇ ਵਿੱਚ ਉੱਠਣ ਦੀ ਹਿੰਮਤ ਨਹੀਂ, ਮੇਰੀਆਂ ਲੱਤਾਂ ਘਸੀਟ ਕੇ ਉਸ ਪਾਸੇ ਕਰ ਦਿਓ ਜਿੱਧਰ ਖੁਦਾ ਨਹੀਂ ਹੈ। ਇਹਨਾਂ ਸ਼ਬਦਾਂ ਨੇ ਤਾਂ ਬਲਦੀ ਤੇ ਤੇਲ ਦਾ ਕੰਮ ਕੀਤਾ। ਉਹ ਜੀਵਨ ਨਾਂ ਦੇ ਕਾਜੀ ਨੇ ਗੁਰੂ ਨਾਨਕ ਸਾਹਿਬ ਜੀ ਦੀਆਂ ਲੱਤਾਂ ਫੜੀਆਂ।
ਲੱਤਾਂ ਤੋਂ ਫੜ ਕੇ ਘਸੀਟ ਕੇ ਲੱਤਾਂ ਨੂੰ ਦੂਜੇ ਪਾਸੇ ਕਰ ਦਿੱਤਾ। ਪਰ ਉੱਥੇ ਐਸੀ ਕਲਾ ਹੋਈ, ਐਸੀ ਸ਼ਕਤੀ ਦਿਖਾਈ ਅਕਾਲ ਪੁਰਖ ਨੇ ਆਪਣੇ ਪਿਆਰੇ ਦੀ ਖਾਤਰ, ਜਾਂ ਆਪਾਂ ਕਹਿ ਲਈਏ ਬਾਬੇ ਨੇ ਹੀ ਐਸੀ ਸ਼ਕਤੀ ਦਿਖਾਈ, ਜਿੱਧਰ ਲੱਤਾਂ ਕੀਤੀਆਂ ਮੱਕਾ ਉੱਧਰ ਹੀ ਫਿਰ ਗਿਆ। ਗੁਰੂ ਨਾਨਕ ਸਾਹਿਬ ਜੀ ਦੀ ਐਸੀ ਕਲਾ ਜਦੋਂ ਵਰਤੀ ਆ, ਉੱਥੇ ਮੁੱਲਾ ਦੀ ਬੇਇਖਤਿਆਰ ਚੀਕ ਨਿਕਲੀ, ਅੱਲਾ ਅੱਲਾ ਉਹਦੇ ਮੂੰਹੋਂ ਨਿਕਲਿਆ। ਕਹਿਣ ਲੱਗਾ ਇਹ ਤਾਂ ਕੋਈ ਵਲੀ ਅੱਲਾ ਜਿਹੜਾ ਲੋਕਾਂ ਨੂੰ ਰੱਬ ਦੇ ਸਿੱਧੇ ਦੀਦਾਰ ਕਰਾਉਂਦਾ। ਉਹਨੇ ਇਹ ਗੱਲ ਜਾ ਕੇ ਆਪਣੇ ਸਾਥੀਆਂ ਨਾਲ ਸਾਂਝੀ ਕੀਤੀ ਆ ਵੀ ਹਿੰਦ ਤੋਂ ਕੋਈ ਪਹੁੰਚਿਆ ਹੋਇਆ ਇੱਥੇ ਮਰਦੇ ਖੁਦਾ ਆਇਆ ਹੈ, ਜਿਹਦੇ ਮੁਖੜੇ ਤੋਂ ਰੱਬੀ ਨੂਰ ਵਰਦਾ, ਜੋ ਕਰਾਮਾਤਾਂ ਕਰਕੇ ਦਿਖਾ ਰਿਹਾ। ਜਿਹਨੇ ਵੀ ਸੁਣਿਆ ਦੌੜਦਾ ਆਇਆ। ਮੁਸਲਮਾਨਾਂ ਨੇ ਗੁਰੂ ਮਹਾਰਾਜ ਤੋਂ ਪੁੱਛਿਆ, ਹੇ ਖੁਦਾ ਦੇ ਪਿਆਰੇ, ਤੁਸੀਂ ਹਿੰਦ ਤੋਂ ਆਏ ਹੋ, ਸਾਨੂੰ ਦੱਸੋ ਕਿ ਹਿੰਦੂ ਵੱਡਾ ਹੈ ਜਾਂ ਮੁਸਲਮਾਨ? ਸਾਡੇ ਸਵਾਲ ਦਾ ਜਵਾਬ ਦਿਓ, ਕਿਰਪਾ ਕਰੋ ਸਾਡੇ ਤੇ। ਹੁਣ ਇੱਥੇ ਬਹੁਤ ਸੰਗਤ ਦਾ ਸਵਾਲ ਹੋਵੇਗਾ ਕਿ ਇਹੋ ਜਿਹਾ ਉੱਥੇ ਕੁਝ ਕਿਉਂ ਵਾਪਰਿਆ, ਗੁਰੂ ਨਾਨਕ ਸਾਹਿਬ ਜੀ ਨੇ ਮੱਕਾ ਕਿਉਂ ਫੇਰਿਆ, ਉਹਨਾਂ ਨੇ ਚੀਜ਼ ਕਿਉਂ ਕੀਤੀ ਉੱਥੇ। ਅਸਲ ਦੇ ਵਿੱਚ ਕੁਝ ਲੋਕ ਆ ਜਿਹੜੇ ਸ਼ਬਦਾਂ ਦੇ ਨਾਲ ਮੰਨ ਜਾਂਦੇ ਆ, ਸਮਝ ਜਾਂਦੇ ਆ, ਜੋ ਕੀਰਤਨ ਸੁਣ ਕੇ ਬਦਲ ਜਾਂਦੇ ਆ। ਜਿਵੇਂ ਸੱਜਣ ਠੱਗ ਸੀ, ਉਹਨੇ ਇੱਕ ਸ਼ਬਦ ਸੁਣਿਆ, ਅਸਲ ਸੱਜਣ ਕਿਹਨੂੰ ਕਿਹਾ ਜਾਂਦਾ? ਜਿਹੜਾ ਨਾਮ ਜਪਦਾ, ਤਾਂ ਉਹ ਸੱਜਣ ਬਣ ਗਿਆ। ਉੱਥੇ ਕੋਈ ਕਲਾ ਦਿਖਾਉਣ ਦੀ ਲੋੜ ਨਹੀਂ ਪਈ। ਇਹ ਜਿਹੜੇ ਲੋਕ ਸੀਗੇ ਇੰਨੇ ਭ੍ਰਿਸ਼ਟ ਹੋਏ ਸੀ, ਸ਼ਬਦ ਦੇ ਨਾਲ ਇਹਨਾਂ ਨੇ ਸਮਝਣਾ ਨਹੀਂ ਸੀ। ਇਹ ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਟੰਗੋ ਪਕੜ ਘਸੀਟਿਆ। ਇਹ ਭਾਈ ਗੁਰਦਾਸ ਜੀ ਦੇ ਬਚਨ ਆ, ਫਿਰਿਆ ਮੱਕਾ ਕਲਾ ਦਿਖਾਰੀ, ਜਿਨ੍ਹਾਂ ਦੀ ਗੁਰਬਾਣੀ ਨੂੰ, ਇਹ ਜਿਨ੍ਹਾਂ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ, ਇਹ ਉਹਨਾਂ ਦੀ ਬਾਣੀ ਆ। ਉਹਨਾਂ ਨੇ ਮੱਕੇ ਦੀ ਯਾਤਰਾ ਨੂੰ ਸਾਰਾ ਲਿਖਿਆ ਬਹੁਤ ਸੁੰਦਰ ਬਣਾ ਕੇ ਭਾਈ ਗੁਰਦਾਸ ਜੀ ਨੇ, ਤੇ ਆਪਣੀਆਂ ਠੇਠ ਪੰਜਾਬੀ ਵਿੱਚ ਉਹਨਾਂ ਦੀਆਂ ਵਾਰਾਂ ਨੇ, ਤੁਸੀਂ ਪੜ੍ਹ ਵੀ ਸਕਦੇ ਹੋ। ਹੋਏ ਹੈਰਾਨ ਕਰੇਨ ਜੋਹਾਰੀ। ਫੇਰ ਇਹ ਜਿਹੜੇ ਲੋਕ ਸੀਗੇ, ਜੋਹਾਰੀ ਕਹਿੰਦੇ ਆ ਨਮਸਕਾਰਾਂ ਨੂੰ, ਫੇਰ ਇਹਨਾਂ ਨੇ ਨਮਸਕਾਰ ਕੀਤੀ ਬਾਬੇ ਨੂੰ। ਫਿਰ ਸਵਾਲ ਵੀ ਉਹ ਰੱਖੇ ਅੱਗੇ, ਕਹਿੰਦੇ ਹਿੰਦੂ ਵੱਡਾ ਹੈ ਜਾਂ ਮੁਸਲਮਾਨ? ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਸ਼ੁਭ ਅਮਲਾਂ ਬਾਝੋਂ ਦੋਵੇਂ ਰੋਂਦੇ ਆ। ਫਿਰ ਉਹ ਕਹਿਣ ਲੱਗੇ, ਤੁਹਾਡਾ ਧਰਮ ਕੀ ਆ? ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਨਾ ਤਾਂ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ, ਮੈਂ ਕੇਵਲ ਰੱਬ ਦਾ ਦਾਸ ਹਾਂ, ਮੈਂ ਰੱਬ ਦੇ ਲੋਕਾਂ ਨਾਲ ਪਿਆਰ ਕਰਦਾ। ਉਹ ਕਾਜੀ ਜੀਵਨ ਨੇ ਮਾਫੀ ਮੰਗੀ ਵੀ ਮੈਂ ਤੁਹਾਡੇ ਖਿੱਚ ਕੇ ਲੱਤ ਮਾਰੀ ਆ ਵੱਖੀ ਵਿੱਚ, ਤੇ ਤੁਹਾਡੀਆਂ ਲੱਤਾਂ ਫੜ ਕੇ ਘਸੀਟਿਆ ਵੀ ਆ। ਇਸ ਕਰਕੇ ਮੱਥਾ ਟੇਕਦਾ ਹੋਇਆ ਕਹਿਣ ਲੱਗਾ, ਮੈਂ ਪਹਿਲੀ ਵਾਰ ਮੱਕੇ ਦੇ ਵਿੱਚ ਰੱਬ ਦੇ ਬੰਦੇ ਦੇ ਦਰਸ਼ਨ ਕੀਤੇ ਆ, ਇਹ ਬੰਦਾ ਨਾਨਕ ਦਰਵੇਸ਼ ਹੈ। ਮੁਸਲਮਾਨਾਂ ਨੇ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ, ਕੀ ਤੁਸੀਂ ਰਮਜ਼ਾਨ ਦੇ ਮਹੀਨੇ ਰੋਜ਼ਾ ਰੱਖਦੇ ਹੋ? ਮਹਾਰਾਜ ਕਹਿੰਦੇ, ਮੈਂ ਤਾਂ ਭਾਈ ਹਰ ਰੋਜ਼ ਹੀ ਰੋਜ਼ਾ ਰੱਖਦਾ, ਸਿਵਾਏ ਪਰਮਾਤਮਾ ਤੋਂ ਹੋਰ ਮੈਨੂੰ ਕਿਸੇ ਦੀ ਭਾਲ ਨਹੀਂ।
ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਅਸੀਂ ਰੋਜ਼ਾ ਰੱਖਦੇ ਹਾਂ ਮਾੜਾ ਬੋਲਣ ਤੋਂ, ਮਾੜਾ ਸੁਣਨ ਤੋਂ, ਇਸ ਤਰ੍ਹਾਂ ਦੇ ਰੋਜ਼ੇ ਮੈਂ ਰੱਖਦਾ ਹਾਂ। ਇਹ ਜਿਹੜੀ ਦਵੈਤ ਆ, ਇਹਨਾਂ ਤੋਂ ਮੂੰਹ ਮੋੜਨਾ ਹੀ ਮੇਰਾ ਰੋਜ਼ਾ ਵਾ, ਦਇਆ ਕਰਨਾ, ਤਿਆਗ ਹੀ ਮੇਰਾ ਰੋਜ਼ਾ ਵਾ। ਫਿਰ ਮੁਸਲਮਾਨ ਕਹਿਣ ਲੱਗੇ, ਕੀ ਤੁਸੀਂ ਕੁਰਾਨ ਸ਼ਰੀਫ ਦਾ ਪਾਠ ਕਰਦੇ ਹੋ? ਬਾਬਾ ਜੀ ਨੇ ਕਿਹਾ ਕਿ ਮੈਂ ਤਾਂ ਭਾਈ ਪੜ੍ਹਦਾ ਤਾਂ ਨਹੀਂ ਹਾਂ, ਪਰ ਉਹ ਤੇ ਅਮਲ ਜ਼ਰੂਰ ਕਰਦਾ। ਜਿਹੜਾ ਪੁਸਤਕਾਂ ਪੜ੍ਹਦਾ ਹੈ ਪਰ ਮਨ ਨੂੰ ਕਾਬੂ 'ਚ ਨਹੀਂ ਰੱਖਦਾ, ਉਹਦੀ ਚਿੰਤਾ ਕਦੇ ਸਮਾਪਤ ਨਹੀਂ ਹੁੰਦੀ। ਤੁਸੀਂ ਕੁਰਾਨ ਸ਼ਰੀਫ ਇਹ ਮੁਕੱਦਸ ਗ੍ਰੰਥ ਪੜ੍ਹਦੇ ਹੋ ਨਾ, ਪਾਵਨ ਪਵਿੱਤਰ, ਪਰ ਤੁਸੀਂ ਅਮਲ ਨਹੀਂ ਕਮਾਉਂਦੇ। ਇਸ ਕਰਕੇ ਜਿੰਨਾ ਸਮਾਂ ਅਮਲ ਨਹੀਂ ਕਮਾਓਗੇ, ਚਿੰਤਾ ਦੂਰ ਨਹੀਂ ਹੋਵੇਗੀ। ਚਿੰਤਾ ਦੂਰ ਨਹੀਂ ਹੋਵੇਗੀ, ਰੱਬ ਨੂੰ ਚੇਤੇ ਕਿਵੇਂ ਕਰੋਗੇ ਆਪਣੇ ਖੁਦਾ ਨੂੰ? ਇਸ ਕਰਕੇ ਜੋ ਪ੍ਰਮਾਤਮਾ ਤੇ ਉਹਦੇ ਬੰਦਿਆਂ ਨੂੰ ਪਿਆਰ ਕਰਦਾ, ਉਹੀ ਉਹਦਾ ਭਗਤ ਆ। ਖੁਦਾ ਉਹਨਾਂ ਨੂੰ ਕਿਵੇਂ ਮਿਲੇਗਾ ਜਿਹੜੇ ਪ੍ਰਮਾਤਮਾ ਦੇ ਬਣਾਏ ਬੰਦਿਆਂ ਨਾਲ ਝਗੜਾ ਕਰਦੇ ਆ? ਮੁਸਲਮਾਨਾਂ ਨੇ ਫਿਰ ਪੁੱਛਿਆ, ਕਾਜ਼ੀਆਂ ਹਾਜੀਆਂ ਨੇ ਕਹਿਣ ਲੱਗੇ, ਬੰਦੇ ਨੂੰ ਈਸ਼ਵਰ ਦੀ ਮਿਹਰ ਤੇ ਖੁਸ਼ੀ ਕਿਵੇਂ ਮਿਲ ਸਕਦੀ ਆ? ਮਹਾਰਾਜ ਕਹਿਣ ਲੱਗੇ, ਸਦਾ ਹੀ ਹਰ ਵੇਲੇ ਪਰਮਾਤਮਾ ਦੀ ਇੱਛਾ ਦੇ ਅੱਗੇ ਸੀਸ ਝੁਕਾਉਣ ਦੇ ਨਾਲ, ਰੱਬ ਦੇ ਭਾਣੇ ਨੂੰ ਮੰਨ ਲੈਣ ਦੇ ਨਾਲ, ਕਹਿ ਦੇਣਾ ਰੱਬ ਜੋ ਕਰਦਾ ਚੰਗਾ ਹੀ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਇਹ ਵਿਚਾਰਾਂ ਨੇ ਮੁਸਲਮਾਨਾਂ ਤੇ ਡੂੰਘਾ ਅਸਰ ਪਾਇਆ, ਬਹੁਤ ਇੰਨਾ ਅਸਰ ਪਾਇਆ, ਉਹਨਾਂ ਦੇ ਚਰਨਾਂ ਤੇ ਢਹਿ ਪਏ, ਮਹਾਰਾਜ ਜੀ ਦੇ ਮੁਰੀਦ ਹੀ ਬਣ ਗਏ। ਇਹ ਸੱਚੇ ਪਾਤਸ਼ਾਹ ਜੀ ਨੇ ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨ ਛੂਟੈ ਮੋਹੇ, ਏਕ ਸਮੈ ਮੋਹ ਕੋ ਗਹਿ ਬਾਂਧੈ, ਤੋ ਫੁਨ ਮੋਹ ਪੈ ਜਵਾਬ ਨ ਹੋਏ। ਤਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਮੱਕਾ ਫੇਰਿਆ। ਇਹ ਜਿਹੜੇ ਸਵਾਲ ਜਵਾਬ ਆ ਕਾਜ਼ੀਆਂ ਦੇ ਨਾਲ ਮਹਾਰਾਜ ਦੇ ਹੋਏ ਆ, ਇਹਨੂੰ ਵੀ ਭਾਈ ਗੁਰਦਾਸ ਜੀ ਨੇ ਬਹੁਤ ਸੁੰਦਰ ਪਹਿਲੀ ਵਾਰ ਦੀ ਤੇਤੀਵੀਂ ਪੌੜੀ ਦੇ ਵਿੱਚ ਬਿਆਨ ਕੀਤਾ ਹੈ, ਦਰਜ ਕੀਤਾ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ ਲੱਖ ਨਾ ਸਕੇ ਕੁਦਰਤ ਕੋਈ। ਪੁੱਛਣ ਫੋਲ ਕਿਤਾਬ ਨੂੰ ਵੱਡਾ ਹਿੰਦੂ ਕੇ ਮੁਸਲਮਾਨ ਹੋਈ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਹਿੰਦੂ ਮੁਸਲਮਾਨ ਦੋਏ ਦਰਗਹਿ ਅੰਦਰ ਲੈਣ ਨਾ ਢੋਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਉੱਥੇ ਦੱਸਿਆ, ਭਾਈ ਨਾ ਤਾਂ ਹਿੰਦੂ ਵੱਡੇ ਆ ਨਾ ਮੁਸਲਮਾਨ ਵੱਡੇ ਆ। ਹੇ ਹਾਜੀਓ, ਇਹ ਯਕੀਨ ਰੱਖੋ, ਸ਼ੁਭ ਅਮਲਾਂ ਤੋਂ ਬਿਨਾਂ ਹਿੰਦੂ ਤੇ ਮੁਸਲਮਾਨ ਦੋਨਾਂ ਨੂੰ ਹੀ ਰੱਬੀ ਦਰਬਾਰ ਵਿੱਚ ਆਦਰ ਨਹੀਂ ਮਿਲਦਾ। ਫਿਰ ਉਹ ਕਹਿਣ ਲੱਗੇ, ਗੱਲ ਦਾ ਸਬੂਤ ਹੈ ਤੁਹਾਡੇ ਕੋਲੇ?
ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਦਿਖਾਵੇ ਦੇ ਜਿਹੜੇ ਕਰਮ ਹੁੰਦੇ ਆ ਨਾ, ਉਹ ਕੁਸੁੰਬੇ ਦੇ ਰੰਗ ਵਾਂਗ ਕੱਚੇ ਹੁੰਦੇ ਆ, ਜਿਹੜੇ ਧੋਤਿਆਂ ਉੱਤਰ ਜਾਂਦੇ ਆ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਨਹੀਂ ਭਾਈ ਇਹਨਾਂ ਗੱਲਾਂ 'ਚ ਯਕੀਨ ਕਰਦੇ। ਕੱਚਾ ਰੰਗ ਕੁਸੁੰਬ ਦਾ, ਪਾਣੀ ਧੋਤੈ ਥਿਰ ਨਾ ਹੋਈ। ਕਰਨ ਬਖੀਲੀ ਆਪ ਵਿੱਚ, ਰਾਮ ਰਹੀਮ ਕੁਥਾਏ ਖਲੋਈ, ਰਾਹ ਸ਼ੈਤਾਨੀ ਦੁਨੀਆ ਗੋਈ। ਗੁਰੂ ਸਾਹਿਬ ਜੀ ਕਹਿੰਦੇ, ਦੇਖਣ ਚ ਆਉਂਦਾ, ਤੱਕਣ ਚ ਆਉਂਦਾ, ਇਹ ਦੁਨੀਆ ਦੇ ਲੋਕ ਜਿਹੜੇ ਆ ਸ਼ੈਤਾਨ ਬਣ ਗਏ, ਪਾਪਾਂ ਵਾਲੇ ਪਾਸੇ ਲੱਗ ਗਏ ਆ, ਸਾਰੀ ਦੁਨੀਆ ਭੁੱਲੀ ਫਿਰਦੀ ਆ। ਫੇਰ ਗੁਰੂ ਮਹਾਰਾਜ ਕਹਿਣ ਲੱਗੇ, ਦੇਖੋ ਜੀ, ਅਸਲ ਦੇ ਵਿੱਚ ਜਿਹਦੀ ਖਾਤਰ ਲੜਦੇ ਆ, ਰਾਮ ਰਹੀਮ ਦੀ ਖਾਤਰ, ਉਹ ਤਾਂ ਇੱਕ ਜਗ੍ਹਾ ਖੜੇ ਆ, ਰਾਮ ਰਹੀਮ ਕੁਥਾਏ ਖਲੋਈ। ਲੋਕ ਆਪਸ ਵਿੱਚ ਲੜੀ ਜਾਂਦੇ ਆ, ਇੱਕ ਦੂਜੇ ਨੂੰ ਮਾਰੀ ਜਾਂਦੇ ਆ, ਇੱਕ ਦੂਜੇ ਦੀ ਨਿੰਦਿਆ ਕਰੀ ਜਾਂਦੇ ਆ। ਕੋਈ ਕਹਿੰਦਾ ਰਾਮ ਵੱਡਾ, ਕੋਈ ਕਹਿੰਦਾ ਰਹੀਮ ਵੱਡਾ, ਪਰ ਇਹ ਤਾਂ ਇੱਕ ਹੀ ਆ। ਮਹਾਰਾਜ ਕਹਿੰਦੇ, ਲੜਾਈ ਕਾਹਦੀ ਆ? ਤਾਂ ਗੁਰੂ ਮਹਾਰਾਜ ਜੀ ਨੇ ਉੱਥੇ ਫਿਰ ਉਹਨਾਂ ਨੂੰ ਬਹੁਤ ਗਿਆਨ ਦਿੱਤਾ। ਹੁਣ ਵਿਦਵਾਨਾਂ ਦੁਆਰਾ ਇਹ ਵੀ ਦੱਸਿਆ ਜਾਂਦਾ, ਮੱਕੇ ਦੇ ਵਿੱਚ ਮਹਾਰਾਜ ਜੀ ਦੀ ਇੱਕ ਨਿਸ਼ਾਨੀ ਵੀ ਆ, ਜਿਹੜੀ ਮੁਸਲਮਾਨਾਂ ਨੂੰ ਮਹਾਰਾਜ ਨੇ ਪਿਆਰ ਵਿੱਚ ਦਿੱਤੀ ਸੀ, ਉਹ ਉਹਨਾਂ ਦੀ ਖੜਾਮ ਆ। ਭਾਈ ਗੁਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਰੇ ਲਿਖਦੇ ਨੇ, ਗੁਰੂ ਜੀ ਦੀ ਮੱਕੇ ਵਿੱਚ ਭਾਰੀ ਜਿੱਤ ਹੋਈ ਆ, ਧਰੀ ਨਿਸ਼ਾਨੀ ਕੌਸ ਦੀ, ਮੱਕੇ ਅੰਦਰ ਪੂਜ ਕਰਾਈ। ਇੱਥੇ ਮੈਂ ਦੱਸ ਦਿਆਂ, ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਵੀ ਗਏ ਆ, ਉੱਥੇ ਦੇ ਲੋਕਾਂ ਤੋਂ ਆਪਣੀ ਪੂਜਾ ਕਰਵਾਉਣ ਦਾ ਮਹਾਰਾਜ ਦੇ ਅੰਦਰ ਕੋਈ ਭਾਵ ਨਹੀਂ ਸੀਗਾ। ਪਰ ਹਾਂ, ਲੁਕਾਈ ਦੇ ਉਧਾਰ ਕਰਨ ਲਈ ਜੋ ਵੀ ਯੋਗ ਢੰਗ ਵਰਤਣ ਦੀ ਲੋੜ ਮਹਾਰਾਜ ਨੇ ਅਨੁਭਵ ਕੀਤੀ ਆ, ਉਹਨੂੰ ਵਰਤਣ ਵੱਲੋਂ ਮਹਾਰਾਜ ਨੇ ਦਰੇਗ ਨਹੀਂ ਕੀਤਾ। ਜੇ ਮੱਕੇ ਗਏ, ਉੱਥੋਂ ਦਾ ਪਹਿਰਾਵਾ ਪਾਉਣਾ ਪਿਆ ਤਾਂ ਪਾਇਆ ਮਹਾਰਾਜ ਨੇ। ਧਰੀ ਨਿਸ਼ਾਨੀ ਕੌਸ ਦੀ। ਜੋ ਭਾਈ ਸਾਹਿਬ ਜੀ ਨੂੰ ਆਪਾਂ ਪੁੱਛਦੇ ਹਾਂ, ਭਾਈ ਗੁਰਦਾਸ ਜੀ ਨੂੰ, ਕਿ ਗੁਰੂ ਨਾਨਕ ਦੇਵ ਜੀ ਨੇ ਮੱਕੇ ਵਿੱਚ ਆਪਣੀ ਕੋਈ ਯਾਦਗਾਰ, ਆਪਣੀ ਕੋਈ ਨਿਸ਼ਾਨੀ ਦਿੱਤੀ ਸੀ? ਉਹ ਕਹਿੰਦੇ ਨੇ ਬਿਲਕੁਲ, ਮੱਕੇ ਵਿੱਚ ਗੁਰੂ ਜੀ ਨੇ ਆਪਣੀ ਨਿਸ਼ਾਨੀ ਖੜਾਮ ਰੱਖੀ, ਇਸ ਤਰ੍ਹਾਂ ਆਪਣੀ ਪੂਜਾ ਕਰਾਈ। ਕੌਂਸ ਜਿਹੜਾ ਨਾ, ਉਹ ਖੜਾਮ ਨੂੰ ਕਹਿੰਦੇ ਆ। ਗੁਰੂ ਨਾਨਕ ਸਾਹਿਬ ਜੀ ਜਿੱਥੇ ਵੀ ਜਾਂਦੇ ਆ, ਸੱਚ ਦਾ ਉਪਦੇਸ਼ ਦਿੰਦੇ ਆ। ਘਰ ਘਰ ਦੇ ਵਿੱਚ ਲੋਕ ਬਾਬੇ ਨੂੰ ਪੂਜਣ ਲੱਗੇ। ਜਿੱਥੇ ਜਾਏ ਜਗਤ ਵਿੱਚ ਬਾਬੇ ਬਾਝ ਨਾ ਖਾਲੀ ਜਾਈ, ਘਰ ਘਰ ਬਾਬਾ ਪੂਜੀਐ ਹਿੰਦੂ ਮੁਸਲਮਾਨ ਗਵਾਈ। ਘਰਾਂ ਘਰਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਪੂਜਾ ਹੋਣ ਲੱਗੀ ਆ। ਹਿੰਦੂ ਮੁਸਲਮਾਨ ਦਾ ਫਿਰਕੂਪੁਣਾ ਗਵਾ ਕੇ ਲੋਕ ਉਹਨਾਂ ਨੂੰ ਪਿਆਰ ਕਰਨ ਲੱਗੇ। ਸਾਰੇ ਦੇਸ਼ ਵਿੱਚ ਹੀ ਮਹਾਰਾਜ ਦਾ ਤੇਜ ਪ੍ਰਤਾਪ ਹੋ ਗਿਆ, ਜਿਵੇਂ ਸੂਰਜ ਦੀ ਰੋਸ਼ਨੀ ਨੂੰ ਕੋਈ ਲੁਕੋ ਨਹੀਂ ਨਾ ਸਕਦਾ ਜੀ। ਇਸ ਤਰ੍ਹਾਂ।
ਤੇ ਭਾਈ ਗੁਰਦਾਸ ਜੀ ਕਹਿੰਦੇ ਜੰਗਲ ਦੇ ਵਿੱਚ ਜਦੋਂ ਸ਼ੇਰ ਭਬਕ ਮਾਰਦਾ, ਬੁੱਕਿਆ ਸਿੰਘ ਉਜਾੜ ਵਿੱਚ, ਸਭ ਮਿਰਗਾਵਲ ਭੰਨੀ ਜਾਈ, ਹਿਰਨ ਸਾਰੇ ਉਹਨਾਂ ਦੀਆਂ ਡਾਰਾਂ ਨੂੰ ਭਾਜੜਾਂ ਪੈ ਜਾਂਦੀਆਂ। ਇਵੇਂ ਜਦੋਂ ਗੁਰੂ ਨਾਨਕ ਸਾਹਿਬ ਜੀ ਆਉਂਦੇ ਆ, ਗਿਆਨ ਦਿੰਦੇ ਆ, ਵਿਕਾਰ ਭੱਜ ਜਾਂਦੇ ਆ। ਤੇ ਚੜ੍ਹਿਆ ਚੰਦ ਨਾ ਲੁਕਈ, ਕੱਢ ਕੁਨਾਲ ਜੋਤ ਛਪਾਈ। ਚੜ੍ਹੇ ਚੰਦਰਮੇ ਨੂੰ, ਉਹਦੀ ਚਾਨਣੀ ਨੂੰ ਕੋਈ ਰੋਕ ਨਹੀਂ ਸਕਦਾ। ਹੁਣ ਜੇ ਕੋਈ ਕਹੇ ਮੈਂ ਵੱਡੀ ਸਾਰੀ ਮਿੱਟੀ ਦੀ ਬਣੀ ਪਰਾਂਤ ਦੇ ਨਾਲ ਚੰਦਰਮਾ ਨੂੰ ਲੁਕੋ ਲੂੰਗਾ, ਉਹਦੀ ਜੋਤ ਨੂੰ ਲੁਕੋਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਉਗਵਣਹੁ ਤੇ ਆਥਵਣਹੁ, ਨੌ ਖੰਡ ਪ੍ਰਿਥਮੀ ਸਭ ਝੁਕਾਈ, ਜਗ ਅੰਦਰ ਕੁਦਰਤ ਵਰਤਾਈ। ਗੁਰੂ ਮਹਾਰਾਜ ਨੇ ਚੜ੍ਹਦੇ ਤੋਂ ਲਹਿੰਦੇ ਤੱਕ ਨੌ ਖੰਡ ਪ੍ਰਿਥਮੀ ਸਾਰੇ ਮਹਾਰਾਜ ਅੱਗੇ ਝੁਕੇ। ਪਰ ਮਹਾਰਾਜ ਦਾ ਇਹ ਉਦੇਸ਼ ਕਿਸੇ ਨੂੰ ਆਪਣੇ ਅੱਗੇ ਝੁਕਾਉਣਾ ਨਹੀਂ, ਸੱਚ ਦਾ ਪ੍ਰਚਾਰ ਕਰਨਾ ਸੀ। ਗੁਰੂ ਨਾਨਕ ਸਾਹਿਬ ਜੀ ਨੇ ਸਾਰੇ ਸੰਸਾਰ ਦੇ ਵਿੱਚ ਆਪਣੀ ਐਸੀ ਸ਼ਕਤੀ ਵਰਤਾ ਦਿੱਤੀ, ਅੱਜ ਸਾਰੇ ਉਹਨਾਂ ਦਾ ਨਾਮ ਜਿਹੜਾ ਜਾਣਦੇ ਆ, ਦੱਸਣ ਦੀ ਲੋੜ ਨਹੀਂ। ਤੇ ਇਹ ਨਾਨਕ ਪ੍ਰਕਾਸ਼ ਦੇ ਸਫੇ ਛੇ ਸੌ ਛੱਤੀ ਤੇ ਵੀ ਇੱਕ ਟੂਕ ਲਿਖੀ ਹੋਈ ਆ, ਜਿੱਥੋਂ ਜਾਣਕਾਰੀ ਮਿਲਦੀ ਆ ਕਿ ਮੱਕੇ ਦੇ ਵਿੱਚ ਉਹ ਖੜਾਵਾਂ ਗੁਰੂ ਜੀ ਦੀਆਂ ਅੱਜ ਵੀ ਮੌਜੂਦ ਆ। ਅਲੀ ਨਕੀ ਦੇ ਖਾਨਦਾਨ ਦੇ ਸੈਯਦ ਰੁਕਨਦੀਨ ਸਾਹਿਬ ਮੱਕੇ ਸੀਗੇ। ਜਦੋਂ ਮਹਾਰਾਜ ਗੁਰੂ ਮਹਾਰਾਜ ਮੱਕੇ ਗਏ ਆ, ਇਹਨਾਂ ਦੇ ਨਾਲ ਹੋਰ ਹਿੰਦੀ ਵੀ ਸੀਗੇ। ਜਦੋਂ ਬਾਬੇ ਦੇ ਚਰਨ ਕਾਮਲਾਂ ਦੇ ਨਾਲ ਕਾਬਾ ਫਿਰਿਆ, ਮੱਕਾ ਫਿਰਿਆ, ਸਾਰਿਆਂ ਨੇ ਧਰਮ ਚਰਚਾ ਕਰਨ ਲਈ ਕਾਜੀ ਰੁਕਨਦੀਨ ਨੂੰ ਅੱਗੇ ਕੀਤਾ। ਤਸੱਲੀ ਹੋਈ ਉਹਦੀ ਰੁਕਨਦੀਨ ਦੀ, ਅੱਖੀਂ ਬਰਕਤ ਵੇਖੀ ਆ, ਆਪ ਗੁਰੂ ਜੀ ਦੇ ਮੁਰੀਦ ਬਣ ਗਏ। ਨਿਸ਼ਾਨੀ ਮੰਗੀ ਤਾਂ ਮਹਾਰਾਜ ਨੇ ਉਹ ਕੌਂਸ ਖੁੰਟੀ ਤੋਂ ਬਿਨਾਂ ਖੜਾਵ ਦਿੱਤੀ। ਆਪ ਮੱਕੇ ਵਿੱਚ ਰੱਖ ਕੇ ਸਤਿਕਾਰ ਦੇ ਨਾਲ ਉਹਦੇ ਦਰਸ਼ਨ ਕਰਦੇ ਰਹੇ ਸਾਰੇ ਜਾਣੇ, ਹੋਰ ਸਾਧਕਾਂ ਤੋਂ ਵੀ ਕਰਾਉਂਦੇ ਰਹੇ। ਤਾਂ ਜਦੋਂ ਇਹ ਹਿੰਦ ਨੂੰ ਆਏ ਆ ਤਾਂ ਨਾਲ ਹੀ ਲੈ ਆਏ ਆ। ਇਹ ਖੜਾਮ ਉੱਚ ਸ਼ਰੀਫ ਜੀ ਦੇ ਤੋਸ਼ੇ ਖਾਨੇ 'ਚ ਮੌਜੂਦ ਆ। ਇਸ ਤਰ੍ਹਾਂ ਪੁਰਾਤਨ ਜਿਹੜੇ ਸਾਡੇ ਗ੍ਰੰਥ ਆ ਨਾਨਕ ਪ੍ਰਕਾਸ਼, ਉਹਦੇ ਵਿੱਚ ਇਹ ਸਾਰੀ ਗੱਲ ਲਿਖੀ ਹੋਈ ਆ, ਆਪ ਜੀ ਪੜ੍ਹ ਸਕਦੇ ਹੋ। ਸਫਾ ਵੀ ਮੈਂ ਆਪ ਜੀ ਨੂੰ ਦੱਸ ਦਿੱਤਾ, ਛੇ ਸੌ ਛੱਤੀ ਆ। ਤਾਂ ਗੁਰਮੁਖ ਪਿਆਰਿਓ, ਇੱਥੇ ਕੋਈ ਇਹ ਇਸ ਤਰ੍ਹਾਂ ਨਹੀਂ ਕਿ ਮਹਾਰਾਜ ਨੇ ਉਹਨਾਂ ਨੂੰ ਝੁਕਾ ਲਿਆ, ਨਹੀਂ। ਗੁਰੂ ਨਾਨਕ ਸਾਹਿਬ ਜੀ ਸਾਰਿਆਂ ਨੂੰ ਪਿਆਰ ਕਰਦੇ ਆ। ਤਾਂ ਹੀ ਤਾਂ ਕਿਹਾ ਜਾਂਦਾ ਹਿੰਦੂਓਂ ਕੇ ਗੁਰੂ ਮੁਸਲਮਾਨੋਂ ਕੇ ਪੀਰ, ਬਾਬਾ ਨਾਨਕ ਸ਼ਾਹ ਫਕੀਰ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਬਹੁਤ ਸਾਰੇ ਮੁਸਲਮਾਨਾਂ ਨੂੰ ਪਿਆਰ ਬਖਸ਼ਿਆ। ਗਨੀ ਖਾਂ, ਨਬੀ ਖਾਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਪੀਰ ਬੁੱਧੂ ਸ਼ਾਹ ਜੀ ਦੀ ਆਪਾਂ ਗੱਲ ਕਰਦੇ ਹਾਂ, ਤਾਂ ਕਿੱਡੀ ਕਲਾ ਵਰਤਦੀ ਆ, ਕਿੰਨੀ ਉਹਨਾਂ ਤੇ ਕਿਰਪਾ ਹੋਈ। ਇਹ ਤਾਂ ਸਾਡੇ ਮਨਾਂ ਦੇ ਵਿੱਚ ਇੱਕ ਭੁਲੇਖੇ ਨੇ। ਤਾਂ ਮਹਾਰਾਜ ਨੇ ਆਖਿਆ ਨਾ, ਰਾਮ ਰਹੀਮ ਕੁਥਾਏ ਖਲੋਈ। ਇਹ ਜਿਹੜੇ ਰਾਮ ਰਹੀਮ ਆ, ਇਹ ਤਾਂ ਇੱਕ ਜਗ੍ਹਾ ਹੀ ਖੜੇ ਆ, ਲੋਕ ਐਵੇਂ ਲੜੀ ਜਾਂਦੇ ਆ। ਰਾਮ ਵੀ ਉਹਦਾ ਨਾਂ, ਰਹੀਮ ਵੀ ਉਹਦਾ ਨਾਂ, ਕਰੀਮ ਵੀ ਉਹਦਾ ਨਾਂ। ਕਿੰਨੇ ਨਾਮ ਬਾਣੀ ਵਿੱਚ ਆਉਂਦੇ ਆ, ਕਰੀਮਾ ਰਹੀਮਾ ਅੱਲਾ ਤੂੰ ਗਨੀ, ਹਾਜ਼ਰਾ ਹਜੂਰ ਦਰ ਪੇਸ਼ ਤੂੰ ਮਣੀ। ਹਮ ਕਿੰਨੇ ਨਾਂ ਆਈ ਜਾਂਦੇ ਬਾਣੀ ਵਿੱਚ, ਅਸੀਂ ਕਿੱਧਰ ਪਏ ਹੋਏ ਚੱਕਰਾਂ ਵਿੱਚ, ਕਿਉਂ ਇਹ ਝਗੜਿਆਂ ਵਿੱਚ ਜ਼ਿੰਦਗੀ ਬਰਬਾਦ ਕਰੀ ਜਾਂਦੇ ਆ। ਤਾਂ ਇਵੇਂ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਆ, ਬਾਬਾ ਨਾਨਕ ਜੀ ਮੱਕੇ ਦੇ ਵਿੱਚ ਸਾਰਿਆਂ ਨੂੰ ਉਪਦੇਸ਼ ਦੇ ਕੇ ਗੁਰੂ ਸਾਹਿਬ ਜੀ ਨੂੰ ਦੇਖੋ ਖਿੱਚ ਕੇ ਲੱਤ ਵੀ ਮਾਰੀ ਉਹ ਜੀਵਨ ਨਾਂ ਦੇ ਕਾਜੀ ਨੇ, ਪਰ ਮਹਾਰਾਜ ਸ਼ਾਂਤ ਰਹੇ। ਕਿਉਂ? ਕਿਉਂਕਿ ਲੱਤ ਗੁਰੂ ਸਾਹਿਬ ਜੀ ਤੱਕ ਪੁੱਜੀ ਹੋਈ ਨਹੀਂ। ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਅਵਸਥਾ ਨਾ, ਉੱਥੇ ਜੀਵਨ ਦੀ ਲੱਤ, ਕਾਜੀ ਦੀ ਲੱਤ ਪਹੁੰਚ ਹੀ ਨਹੀਂ ਸਕਦੀ ਸੀਗੀ। ਮਹਾਰਾਜ ਜੀ ਦੀ ਅਵਸਥਾ ਬੜੀ ਉੱਚੀ ਸੀਗੀ। ਗੁਰੂ ਸਾਹਿਬ ਜੀ ਇੱਥੇ ਇਹਨਾਂ ਨੂੰ ਗਿਆਨ ਦੇ ਕੇ ਮਹਾਰਾਜ ਬਗਦਾਦ ਦੀ ਧਰਤੀ ਤੇ ਆਏ ਆ। ਉੱਥੇ ਜਾ ਕੇ ਉਹਨਾਂ ਨੇ ਬਾਹਰ ਆਸਣ ਵਿਛਾ ਕੇ ਡੇਰਾ ਲਾਇਆ ਆਪਣੀ ਮੌਜ ਦੇ ਵਿੱਚ। ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਸੀਗੇ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ। ਤਾਂ ਭਾਈ ਮਰਦਾਨਾ ਜੀ, ਜਿਨ੍ਹਾਂ ਦੇ ਬਚਪਨ ਦਾ ਨਾਂ ਭਾਈ ਦਾਨਾ ਜੀ ਜਾਂ ਉਹਨਾਂ ਨੂੰ ਮਰਜਾਣਾ ਵੀ ਕਿਹਾ ਜਾਂਦਾ ਸੀਗਾ। ਗੁਰਮੁਖ ਪਿਆਰਿਓ, ਦਸ ਸਾਲ ਉਮਰ ਦੇ ਵਿੱਚ ਬਾਬੇ ਤੋਂ ਵੱਡੇ ਆ ਭਾਈ ਮਰਦਾਨਾ ਜੀ, ਪਰ ਉਹਨਾਂ ਦਾ ਨਾਮ ਮਰਦਾਨਾ ਇਹ ਗੁਰੂ ਨਾਨਕ ਸਾਹਿਬ ਜੀ ਨੇ ਰੱਖਿਆ। ਇੱਥੇ ਆ ਕੇ ਇਹਨਾਂ ਨੇ ਕੀਰਤਨ ਕੀਤਾ। ਇੱਥੋਂ ਦਾ ਅੱਗੇ ਪੀਰ ਦਸਤਗੀਰ ਦਾ ਹੋਰ ਇਤਿਹਾਸ ਜੁੜਦਾ, ਨਾਨਕ ਕਲ ਵਿੱਚ ਆਇਆ ਰੱਬ ਫਕੀਰ ਇੱਕੋ ਪਹਿਚਾਨਾ।
ਵਾਹਿਗੁਰੂ
ਤਾਂ ਉਹਨੂੰ ਵੀ ਜਦੋਂ ਦਸਤਗੀਰ ਪੀਰ ਨੂੰ ਚਾਨਣ ਕਰਵਾਇਆ, ਉਹਨੇ ਵੀ ਕਿਹਾ ਗੁਰੂ ਨਾਨਕ ਸਾਹਿਬ ਜੀ ਤੁਸੀਂ ਤਾਂ ਕਲਯੁਗ ਦੇ ਅਵਤਾਰ ਹੋ, ਸਾਨੂੰ ਗਿਆਨ ਦੇਣ ਆਏ ਹੋ। ਤਾਂ ਮਹਾਰਾਜ ਸੱਚੇ ਪਾਤਸ਼ਾਹ ਬਾਬੇ ਦੀ ਇਹ ਜਾਰੀ ਕਲਾ ਜਿਹੜੀ ਆ ਇਹ ਉੱਥੇ ਪ੍ਰਗਟ ਹੋ ਗਈ ਆ। ਗੁਰੂ ਨਾਨਕ ਸਾਹਿਬ ਜੀ ਮੱਕੇ ਗਏ, ਮਹਾਰਾਜ ਸੱਚੇ ਪਾਤਸ਼ਾਹ ਜੀ ਮਦੀਨੇ ਗਏ, ਕਾਬੇ ਗਏ, ਗੁਰੂ ਜੀ ਬਗਦਾਦ ਗਏ ਆ। ਜਿੱਥੇ ਜਿੱਥੇ ਵੀ ਗਏ ਆ ਉੱਥੇ ਮਹਾਰਾਜ ਨੇ ਸਾਰਿਆਂ ਨੂੰ ਸੱਚ ਦਾ ਗਿਆਨ ਬਖਸ਼ਿਆ। ਪੂਰਬ, ਪੱਛਮ, ਉੱਤਰ, ਦੱਖਣ, ਸਾਰੇ ਪਾਸੇ ਅੱਜ ਬਾਬੇ ਦੀ ਗੱਲ ਹੋ ਰਹੀ ਆ। ਘਰ ਘਰ ਬਾਬਾ ਗਾਵੀਐ, ਹਿੰਦੂ ਮੁਸਲਮਾਨ ਗਵਾਈ। ਇਹ ਆਪਣੇ ਆਪ ਦੇ ਵਿੱਚੋਂ ਹਉਮੈ ਗਵਾ ਕੇ ਹੀ ਗੁਰੂ ਨਾਨਕ ਸਾਹਿਬ ਦੀ ਪੂਜਾ ਹੋ ਸਕਦੀ ਆ। ਅਸੀਂ ਬਾਬੇ ਦੇ ਜੇ ਸਿੱਖ ਕਹਾਉਂਦੇ ਆ ਆਪਦੇ ਆਪ ਨੂੰ, ਤਾਂ ਸਾਨੂੰ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਵਾਲੇ ਸਿਧਾਂਤਾਂ ਤੇ ਪਹਿਰਾ ਦੇਣਾ ਚਾਹੀਦਾ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ। ਕਥਾ ਵਿਚਾਰਦੇ ਆ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਇੱਕ ਬੇਨਤੀ ਜਿਹੜੀ ਮੈਂ ਆਪ ਜੀ ਨੂੰ ਕਰਨੀ ਹੀ ਹੁੰਦੀ ਹਰ ਵਾਰ, ਉਹ ਜ਼ਰੂਰ ਕਰਾਂਗਾ ਇਸ ਵਾਰ ਵੀ। ਤੇ ਅੰਮ੍ਰਿਤ ਛਕੋ ਭਾਈ, ਸਿੰਘ ਸਜੋ, ਗੁਰੂ ਵਾਲੇ ਬਣੋ, ਬਾਣੀ ਤੇ ਬਾਣੇ ਨਾਲ ਤੁਸੀਂ ਸੋਹਣੇ ਲੱਗਣਾ। ਇਹ ਸੱਚੇ ਪਾਤਸ਼ਾਹ ਜੀ ਦੀ ਐਸੀ ਕਲਾ ਵਾ, ਬਾਣੀ ਤੇ ਬਾਣਾ ਜਿਹੜਾ ਹੈ ਜਦੋਂ ਤੁਸੀਂ ਪਹਿਨ ਲਿਆ, ਧਾਰਨੀ ਬਣ ਗਏ, ਸਾਰੀਆਂ ਮੁਸ਼ਕਲਾਂ ਦਾ ਹੱਲ ਆਪੇ ਹੀ ਹੋ ਜਾਣਾ ਜਦੋਂ ਰੱਬ ਦਾ ਨਾਮ ਚੇਤੇ ਕਰਨ ਲੱਗ ਗਏ। ਭੁੱਲ ਚੁੱਕ ਦੀ ਖਿਮਾ। ਗੁਰੂ ਨਾਨਕ ਸਾਹਿਬ ਜੀ ਰਹਿਮਤ ਕਰਨ, ਸਰਬੱਤ ਦਾ ਭਲਾ ਕਰਨ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰਿਆਂ ਦਾ ਆਪਸ ਵਿੱਚ ਪਿਆਰ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੋ ਇਸ ਤੁਸੀਂ ਵੀਡੀਓ ਦੇਖੀ ਆ, ਜਦੋਂ ਬਾਬਾ ਨਾਨਕ ਜੀ ਮੱਕਾ ਮਦੀਨਾ ਜਾਂਦੇ ਨੇ ਮਰਦਾਨੇ ਸੰਗ, ਫਿਰ ਉੱਥੇ ਜੋ ਵੀ ਕਾਜ਼ੀਆਂ ਨਾਲ ਵਾਰਤਾਲਾਪ ਹੁੰਦੀ ਆ, ਕਿਵੇਂ ਮੱਕਾ ਮਦੀਨਾ ਘੁੰਮਦਾ ਤੇ ਉੱਥੇ ਬਾਬੇ ਨਾਨਕ ਤੋਂ ਖੜਾਵਾਂ ਲੈਂਦੇ ਨੇ, ਇਤਿਹਾਸ ਤੋਂ ਸੁਣਿਆ। ਤੇ ਵੀਡੀਓ ਦੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਆਪੇ ਤੁਸੀਂ ਲਿਖ ਦਿਓ ਤੇ ਬਾਕੀ ਵੀਡੀਓ ਦੇ ਬਾਰੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸਤਿ ਸ਼੍ਰੀ ਅਕਾਲ।